ਪੰਜਾਬ ਅੰਦਰ 1 ਜੂਨ ਨੂੰ ਲੋਕ ਸਭਾ ਦੀਆਂ ਚੋਣਾਂ ਹੋਣ ਜਾ ਰਹੀਆਂ ਹਨ, ਜਿਸ ਨੂੰ ਲੈ ਕੇ ਕਾਂਗਰਸ ਪਾਰਟੀ ਪੂਰੀ ਤਰ੍ਹਾਂ ਨਾਲ ਪੱਬਾਂ ਭਾਰ ਹੋ ਚੁੱਕੀ ਹੈ। ਹਲਕਾ ਜਲੰਧਰ ਦੀ ਗੱਲ ਕਰੀਏ ਤਾਂ ਇਸ ਵਾਰ ਪਾਰਟੀ ਹਾਈਕਮਾਂਡ ਨੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੂੰ ਚੋਣ ਮੈਦਾਨ ਵਿੱਚ ਉਤਾਰਿਆ ਹੈ, ਜਿਸ ਕਾਰਨ ਜਲੰਧਰ ਲੋਕ ਸਭਾ ਦੀ ਸੀਟ ਕਾਫੀ ਦਿਲਚਸਪ ਬਣੀ ਹੋਈ ਹੈ। ਇੱਥੇ ਦੱਸ ਦਈਏ ਕਿ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਲਈ ਇਸ ਸੀਟ ਤੋਂ ਜਿੱਤਣਾ ਜਿੱਥੇ ਸਿਆਸੀ ਕੈਰੀਅਰ ਲਈ ਬੇਹੱਦ ਹੀ ਲਾਜ਼ਮੀ ਮੰਨਿਆ ਜਾ ਰਿਹਾ ਹੈ, ਉੱਥੇ ਹੀ ਚਰਨਜੀਤ ਸਿੰਘ ਚੰਨੀ ਦੇ ਹੱਕ ਵੀ ਯੂਥ ਆਪਣੀ ਪੂਰੀ ਤਾਕਤ ਝੋਕ ਰਿਹਾ ਹੈ, ਜਿਸ ਵਿੱਚ ਫਗਵਾੜਾ ਤੋਂ ਪ੍ਰਸਿੱਧ ਸਮਾਜ ਸੇਵੀ ਜਤਿੰਦਰ ਕੁਮਾਰ ਬੌਬੀ ਵੀ ਆਪਣੀ ਪੂਰੀ ਤਾਕਤ ਨਾਲ ਚਰਨਜੀਤ ਸਿੰਘ ਚੰਨੀ ਦੇ ਚੋਣ ਪ੍ਰਚਾਰ ਵਿੱਚ ਆਪਣੀ ਅਹਿਮ ਭੂਮਿਕਾ ਨਿਭਾ ਰਹੇ ਨੇ, ਜਿਸ ਦਾ ਅੰਦਾਜ਼ਾ ਤੁਸੀਂ ਇਹਨਾਂ ਤਸਵੀਰਾਂ ਨੂੰ ਦੇਖ ਕੇ ਲਗਾ ਸਕਦੇ ਹੋ ਕਿ ਕਿਸ ਤਰ੍ਹਾਂ ਜਤਿੰਦਰ ਬੌਬੀ ਨੇ ਹਜ਼ਾਰਾਂ ਦੀ ਤਾਦਾਦ ਵਿੱਚ ਨੌਜਵਾਨਾਂ ਨੂੰ ਨਾਲ ਲੈ ਕੇ ਜਲੰਧਰ ਵਿਖੇ ਕੱਢੇ ਗਏ ਇਸ ਮਾਰਚ ਵਿੱਚ ਹਿੱਸਾ ਲਿਆ। ਚਰਨਜੀਤ ਸਿੰਘ ਚੰਨੀ ਦੇ ਇਸ ਸ਼ਕਤੀ ਪ੍ਰਦਰਸ਼ਨ 'ਚ ਯੂਥ ਦੀ ਇਸ ਸ਼ਮੂਲੀਅਤ ਨੇ ਵਿਰੋਧੀਆਂ ਨੂੰ ਸੋਚਣ ਲਈ ਵੀ ਮਜਬੂਰ ਕਰ ਦਿੱਤਾ ਹੈ। ਚਰਨਜੀਤ ਸਿੰਘ ਚੰਨੀ ਵੱਲੋਂ ਇਹ ਸ਼ਕਤੀ ਪ੍ਰਦਰਸ਼ਨ ਈਸਟਵੁੱਡ ਤੋਂ ਸ਼ੁਰੂ ਕੀਤਾ ਗਿਆ, ਜੋ ਕਿ ਨਕੋਦਰ ਚੌਂਕ ਜਲੰਧਰ ਵਿਖੇ ਸਮਾਪਤ ਹੋਇਆ। ਇਸ ਸ਼ਕਤੀ ਪ੍ਰਦਰਸ਼ਨ ਵਿੱਚ ਨੌਜਵਾਨਾਂ ਦੀ ਸ਼ਮੂਲੀਅਤ ਨੇ ਇਹ ਦਿਖਾ ਦਿੱਤਾ ਕਿ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੇ ਕਦਮ ਬੜੀ ਹੀ ਤੇਜ਼ੀ ਨਾਲ ਜਿੱਤ ਦੀ ਦਹਿਲੀਜ਼ ਵੱਲ ਵਧ ਰਹੇ ਨੇ। ਇੱਥੇ ਦੱਸ ਦਈਏ ਕਿ ਬੀਤੇ ਦਿਨੀਂ ਅਜੀਤ ਅਖਬਾਰ ਦੇ ਮੁੱਖ ਸੰਪਾਦਕ ਬਲਜਿੰਦਰ ਸਿੰਘ ਹਮਦਰਦ ਤੇ ਹੋਇਆ ਪਰਚਾ ਦਰਜ ਅਤੇ ਮੀਡੀਆ ਦੀ ਆਜ਼ਾਦੀ ਤੇ ਇਸ ਨੂੰ ਹਮਲਾ ਦੱਸਿਆ। ਇਸ ਸ਼ਕਤੀ ਪ੍ਰਦਰਸ਼ਨ ਨੂੰ ਰੋਸ ਪ੍ਰਦਰਸ਼ਨ ਦਾ ਵੀ ਨਾਂ ਦਿੱਤਾ ਗਿਆ ਹੈ। ਇਸ ਮੌਕੇ ਗੱਲਬਾਤ ਕਰਦਿਆਂ ਜਤਿੰਦਰ ਬੌਬੀ ਨੇ ਦੱਸਿਆ ਕਿ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੇ ਇਸ ਸ਼ਕਤੀ ਪ੍ਰਦਰਸ਼ਨ ਵਿੱਚ ਇਕੱਠੇ ਹੋਏ ਯੂਥ ਦੀ ਸ਼ਮੂਲੀਅਤ ਨੇ ਇਹ ਦਿਖਾ ਦਿੱਤਾ ਹੈ ਕਿ ਚਰਨਜੀਤ ਸਿੰਘ ਚੰਨੀ ਸੂਬੇ ਦੇ ਇੱਕ ਹਰਮਨ ਪਿਆਰੇ ਨੇਤਾ ਹਨ। ਉਨ੍ਹਾਂ ਸਾਰੇ ਹੀ ਯੂਥ ਦਾ ਇਸ ਸ਼ਕਤੀ ਪ੍ਰਦਰਸ਼ਨ ਵਿੱਚ ਹਿੱਸਾ ਲੈਣ ਲਈ ਧੰਨਵਾਦ ਵੀ ਕੀਤਾ।
ਅੱਜ ਦਾ ਜਿਹੜਾ ਇਕੱਠ ਆ, ਪੂਰੀ ਪੰਜਾਬ ਯੂਥ ਕਾਂਗਰਸ, ਜਲੰਧਰ ਯੂਥ ਕਾਂਗਰਸ ਔਰ ਸਾਰੀ ਜਿੰਨੇ ਵੀ ਇਹ ਵੀਰਾਂ ਦਾ ਇਕੱਠ, ਇੱਕ ਭਰਾਵਾਂ ਦਾ, ਇਹ ਸਭ ਨੂੰ ਸੰਦੇਸ਼ ਆ, ਪੋਲੀਟੀਕਲ ਤੋਂ ਹਟ ਕੇ ਇੱਕ ਭਰਾਵਾਂ ਦਾ ਔਰ ਕਾਂਗਰਸ ਦੇ ਪਰਿਵਾਰ ਦਾ ਇਕੱਠ ਆ। ਇਹ ਬੰਦੇ ਕੋਈ ਮੁੱਲ ਦੇ ਲਿਆਂਦੇ ਨਹੀਂ ਹੈਗੇ। ਦੇਖੋ ਤੁਸੀਂ ਸਾਰੇ ਪਾਸੇ ਮਾਰੋ ਕੈਮਰਾ, ਤੁਹਾਨੂੰ ਇਹਨਾਂ ਚਿਹਰਿਆਂ ਤੇ ਖੁਸ਼ੀ ਨਜ਼ਰ ਆਊਗੀ। ਇਹ ਸਾਰਾ ਯੂਥ, ਇਹ ਭਰਾਵਾਂ ਦਾ ਇਕੱਠ ਆ। ਮੈਂ ਕੋਈ ਨਹੀਂ ਕੁਛ ਕਰਨ ਵਾਲਾ। ਇਹ ਸਾਰਾ ਜੋ ਇਕੱਠ ਕਰ ਰਹੇ ਆ, ਮੇਰੇ ਵੀਰ ਕਰ ਰਹੇ ਆ ਔਰ ਇਹ ਸਿਹਰਾ ਇਹਨਾਂ ਦੇ ਸਿਰ ਆ, ਨਾ ਕਿ ਸਾਡੇ ਕਿਸੇ ਦੇ ਵੀ। ਇਸ ਵੀਰਾਂ ਦਾ, ਜਿੰਨੇ ਵੀ ਇੱਥੇ ਵੀਰ ਆਏ, ਅਸੀਂ ਇਹਨਾਂ ਦਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਆ ਔਰ ਚੰਨੀ ਸਾਹਿਬ ਦੀ ਸੋਚ ਦੇ ਨਾਲ ਖੜੇ ਆ। ਘਰ ਘਰ ਚੰਨੀ, ਜਿੱਥੇ ਵੀ ਚੰਨੀ ਦੀ ਆ, ਉੱਥੇ ਹਰ ਬੰਦਾ ਉਹਨਾਂ ਦੇ ਨਾਲ ਆ ਜੀ। ਚੰਨੀ ਸਾਹਿਬ ਦੇ ਕੀਤੇ ਕਾਰਜਕਾਰੀ ਕੰਮਾਂ ਨੂੰ ਸਲਾਮ ਆ ਔਰ ਚੰਨੀ ਸਾਹਿਬ ਦੇ ਹਰ ਬੰਦਾ ਨਾਲ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।